ਪਾਇਆ ਹਨਾ, ਉਹਨੇ ਮੱਕੜੀ ਵੀ ਮਾਰਤੀ ਪਤੰਦਰ ਨੇ ਹਨਾ, ਉੱਥੇ ਜ਼ਹਿਰ ਨੇ ਜਿਹੜਾ ਥੱਲੇ ਪਾਇਆ ਆਪਾਂ।
ਆ ਮਿੱਤਰ ਕੀੜਾ ਵੀ ਉਹਨੇ ਮਾਰਤਾ।
ਹਾਂ, ਜੇ ਮਿੱਤਰ ਕੀੜਾ ਮਰੂਗਾ ਤਾਂ ਫੇਰ ਹੀ ਜਾ ਕੇ ਜਿਹੜਾ ਹੈਗਾ ਉਹ ਅੱਗੇ ਕੀੜਾ ਪਊਗਾ ਖੇਤ 'ਚ। ਕੀੜਾ ਪਊਗਾ, ਤਿੰਨ ਤਿੰਨ ਚਾਰ ਦਾ ਸਪਰੇਅ ਕਰੋਗੇ ਤੁਸੀਂ।
ਤੇ ਜੇ ਮਿੱਤਰ ਕੀੜਾ ਨਾ ਮਰੇ, ਉਹਨੇ ਫਿਰ ਦੂਜੇ ਉਹ ਸੁੰਡੀਆਂ ਖਾਧੀ ਜਾਣੀਆਂ ਨਾ।
ਹੁਣ ਇਹਨਾਂ ਦੇ ਉਹ ਆਂਡੇ ਦੇ ਵਿੱਚੋਂ ਆਪਾਂ ਲਗਭਗ 100 ਦੇ ਨੇੜੇ ਨਿਕਲੀ ਉਹ ਮੱਕੜੀ ਹਨਾ।
ਹਾਂ ਹਾਂ।
100 ਮੱਕੜੀ ਉੱਥੇ ਹੋ ਗਈ, ਉਹਨੇ ਸਾਰੇ ਤੇ ਜਾਲ ਪਾ ਲੈਣਾ।
ਹੂੰ।
ਜਿਹੜਾ ਭਮੱਕੜ ਹੈ, ਪਹਿਲਾਂ ਥੱਲਿਓਂ ਤਾਂ ਉੱਡੂਗਾ, ਉੱਡ ਕੇ ਬਾਹਰ ਜਾ ਕੇ ਲੱਭੂਗਾ ਮਾਦਾ, ਫੇਰ ਆ ਕੇ ਥੱਲੇ ਬੈਠੂਗਾ।
ਹੂੰ।
ਫੇਰ ਅਗਲੇ ਦਿਨ ਤਾਂ ਉੱਡੂਗਾ, ਮਾਦਾ ਲੱਭ ਗਈ, ਮਾਦਾ ਦੇ ਨਾਲ ਸੰਭੋਗ ਕਰੂਗਾ, ਫੇਰ ਜਿਹੜੀ ਮਾਦਾ ਹੈਗੀ ਥੱਲੇ ਆ ਕੇ ਫੇਰ ਬੈਠੂਗੀ।
ਹੂੰ।
ਔਰ ਤਿੰਨ ਚਾਰ ਵਾਰੀ ਜਾਂ ਛੇ ਵਾਰੀ ਉਹ ਤਾਂ ਠਾਂ ਉੱਡੀ ਹੈ ਤਾਂ ਉਹਦੇ ਸਮੇਂ ਕਦੇ ਵੀ ਜਾਲ 'ਚ ਫਸ ਜੂਗੀ। ਫਸ ਗਈ ਤਾਂ ਉੱਥੇ ਖਤਮ ਹੋ ਗਈ। ਤੇ ਜੇ ਜਾਲ ਨਾ ਹੋਇਆ ਫਿਰ ਉਹ ਆਜ਼ਾਦ ਜੋ ਮਰਜ਼ੀ ਘੁੰਮੀ ਫਿਰ ਕਿਹੜੀ ਗੱਲ ਹੈ। ਮੈਂ ਕਿ ਤੁਸੀਂ ਇਹਨੂੰ ਸਮਝੋ ਕਿ ਕੁਦਰਤ ਨੇ ਤੁਹਾਡੇ ਖੇਤ ਸੁੰਡੀ ਲਿਆਉਣ ਤੋਂ ਪਹਿਲਾਂ ਤੁਹਾਨੂੰ
ਖੇਤ ਦੀ ਰੱਖਿਆ ਦੇ ਲਈ ਖੇਤ ਦੇ ਵਿੱਚ ਜਲ ਸੈਨਾ, ਪਾਣੀ ਦੇ ਵਿੱਚ ਕਈ ਤਰੀਕੇ ਦੇ ਕੀੜੇ ਮਕੌੜੇ ਹੈ। ਫਿਰ ਥਲ ਸੈਨਾ, ਜਿਹੜੇ ਕਿ ਬੂਟਿਆਂ ਦੇ ਉੱਤੇ ਫਿਰਦੇ ਨੇ। ਫਿਰ ਵਾਯੂ ਸੈਨਾ, ਜਿਹੜੀ ਕਿ ਬੂਟਿਆਂ ਦੇ ਉੱਤੇ ਉੱਡਦੀ ਹੈ। ਇਹ ਤਿੰਨੇ ਦਿੱਤੀਆਂ ਨੇ ਕਿ ਕਿਸੇ ਵੀ ਪਾਸਿਓਂ ਦੁਸ਼ਮਣ ਹਮਲਾ ਕਰਦਾ ਤੇ ਇਹਨਾਂ ਨੇ ਫੜ ਕੇ ਉਹਨੂੰ ਖਤਮ ਕਰ ਦੇਣਾ ਤੇ ਖਾ ਜਾਣਾ। ਪਰੰਤੂ ਜੇ ਅਸੀਂ ਗਲਤੀ ਕਰਾਂਗੇ, ਅਸੀਂ ਤਿੰਨੇ ਸੈਨਾ ਖਤਮ ਕਰਾਂਗੇ, ਫੇਰ ਤਾਂ ਜਿਹੜਾ ਹੈਗਾ ਸਾਡਾ ਨੁਕਸਾਨ ਹੋਏਗਾ ਹੀ ਹੋਏਗਾ, ਧਿਆਨ ਰੱਖੋ।
ਪਾਇਆ ਹਨਾ, ਉਹਨੇ ਮੱਕੜੀ ਵੀ ਮਾਰਤੀ ਪਤੰਦਰ ਨੇ ਹਨਾ, ਉੱਥੇ ਜ਼ਹਿਰ ਨੇ ਜਿਹੜਾ ਥੱਲੇ ਪਾਇਆ ਆਪਾਂ।
ਆ ਮਿੱਤਰ ਕੀੜਾ ਵੀ ਉਹਨੇ ਮਾਰਤਾ।
ਹਾਂ, ਜੇ ਮਿੱਤਰ ਕੀੜਾ ਮਰੂਗਾ ਤਾਂ ਫੇਰ ਹੀ ਜਾ ਕੇ ਜਿਹੜਾ ਹੈਗਾ ਉਹ ਅੱਗੇ ਕੀੜਾ ਪਊਗਾ ਖੇਤ 'ਚ। ਕੀੜਾ ਪਊਗਾ, ਤਿੰਨ ਤਿੰਨ ਚਾਰ ਦਾ ਸਪਰੇਅ ਕਰੋਗੇ ਤੁਸੀਂ।
ਤੇ ਜੇ ਮਿੱਤਰ ਕੀੜਾ ਨਾ ਮਰੇ, ਉਹਨੇ ਫਿਰ ਦੂਜੇ ਉਹ ਸੁੰਡੀਆਂ ਖਾਧੀ ਜਾਣੀਆਂ ਨਾ।
ਹੁਣ ਇਹਨਾਂ ਦੇ ਉਹ ਆਂਡੇ ਦੇ ਵਿੱਚੋਂ ਆਪਾਂ ਲਗਭਗ 100 ਦੇ ਨੇੜੇ ਨਿਕਲੀ ਉਹ ਮੱਕੜੀ ਹਨਾ।
ਹਾਂ ਹਾਂ।
100 ਮੱਕੜੀ ਉੱਥੇ ਹੋ ਗਈ, ਉਹਨੇ ਸਾਰੇ ਤੇ ਜਾਲ ਪਾ ਲੈਣਾ।
ਹੂੰ।
ਜਿਹੜਾ ਭਮੱਕੜ ਹੈ, ਪਹਿਲਾਂ ਥੱਲਿਓਂ ਤਾਂ ਉੱਡੂਗਾ, ਉੱਡ ਕੇ ਬਾਹਰ ਜਾ ਕੇ ਲੱਭੂਗਾ ਮਾਦਾ, ਫੇਰ ਆ ਕੇ ਥੱਲੇ ਬੈਠੂਗਾ।
ਹੂੰ।
ਫੇਰ ਅਗਲੇ ਦਿਨ ਤਾਂ ਉੱਡੂਗਾ, ਮਾਦਾ ਲੱਭ ਗਈ, ਮਾਦਾ ਦੇ ਨਾਲ ਸੰਭੋਗ ਕਰੂਗਾ, ਫੇਰ ਜਿਹੜੀ ਮਾਦਾ ਹੈਗੀ ਥੱਲੇ ਆ ਕੇ ਫੇਰ ਬੈਠੂਗੀ।
ਹੂੰ।
ਔਰ ਤਿੰਨ ਚਾਰ ਵਾਰੀ ਜਾਂ ਛੇ ਵਾਰੀ ਉਹ ਤਾਂ ਠਾਂ ਉੱਡੀ ਹੈ ਤਾਂ ਉਹਦੇ ਸਮੇਂ ਕਦੇ ਵੀ ਜਾਲ 'ਚ ਫਸ ਜੂਗੀ। ਫਸ ਗਈ ਤਾਂ ਉੱਥੇ ਖਤਮ ਹੋ ਗਈ। ਤੇ ਜੇ ਜਾਲ ਨਾ ਹੋਇਆ ਫਿਰ ਉਹ ਆਜ਼ਾਦ ਜੋ ਮਰਜ਼ੀ ਘੁੰਮੀ ਫਿਰ ਕਿਹੜੀ ਗੱਲ ਹੈ। ਮੈਂ ਕਿ ਤੁਸੀਂ ਇਹਨੂੰ ਸਮਝੋ ਕਿ ਕੁਦਰਤ ਨੇ ਤੁਹਾਡੇ ਖੇਤ ਸੁੰਡੀ ਲਿਆਉਣ ਤੋਂ ਪਹਿਲਾਂ ਤੁਹਾਨੂੰ।
ਖੇਤ ਦੀ ਰੱਖਿਆ ਦੇ ਲਈ ਖੇਤ ਦੇ ਵਿੱਚ ਜਲ ਸੈਨਾ, ਪਾਣੀ ਦੇ ਵਿੱਚ ਕਈ ਤਰੀਕੇ ਦੇ ਕੀੜੇ ਮਕੌੜੇ ਹੈ। ਫਿਰ ਥਲ ਸੈਨਾ, ਜਿਹੜੇ ਕਿ ਬੂਟਿਆਂ ਦੇ ਉੱਤੇ ਫਿਰਦੇ ਨੇ। ਫਿਰ ਵਾਯੂ ਸੈਨਾ, ਜਿਹੜੀ ਕਿ ਬੂਟਿਆਂ ਦੇ ਉੱਤੇ ਉੱਡਦੀ ਹੈ। ਇਹ ਤਿੰਨੇ ਦਿੱਤੀਆਂ ਨੇ ਕਿ ਕਿਸੇ ਵੀ ਪਾਸਿਓਂ ਦੁਸ਼ਮਣ ਹਮਲਾ ਕਰਦਾ ਤੇ ਇਹਨਾਂ ਨੇ ਫੜ ਕੇ ਉਹਨੂੰ ਖਤਮ ਕਰ ਦੇਣਾ ਤੇ ਖਾ ਜਾਣਾ। ਪਰੰਤੂ ਜੇ ਅਸੀਂ ਗਲਤੀ ਕਰਾਂਗੇ, ਅਸੀਂ ਤਿੰਨੇ ਸੈਨਾ ਖਤਮ ਕਰਾਂਗੇ, ਫੇਰ ਤਾਂ ਜਿਹੜਾ ਹੈਗਾ ਸਾਡਾ ਨੁਕਸਾਨ ਹੋਏਗਾ ਹੀ ਹੋਏਗਾ, ਧਿਆਨ ਰੱਖੋ।